ਇਹ ਆ ਜੀ ਸਾਡੇ ਪਿੰਡ ਦਾ ਸਕੂਲ, ਠੀਕ ਹੈ ਜੀ। ਇੱਕ ਛੋ ਇਹ ਵੱਡਾ ਸਕੂਲ ਆ, ਉੱਧਰ ਛੋਟਾ ਸਕੂਲ ਹੈ ਨਾ। ਜਿੱਦਾਂ ਕਿ ਉੱਧਰ ਪੰਜਵੀਂ ਤੱਕ ਆ, ਇੱਧਰ ਪਤਾ ਨਹੀਂ ਬਾਰ੍ਹਵੀਂ ਤੱਕ ਆ। ਇਹ ਗੇਟ ਸਾਡੇ ਸਕੂਲ ਦਾ, ਉੱਧਰ ਨੂੰ ਛੱਪੜ ਵਾਲਾ ਸਕੂਲ ਕਹਿੰਦੇ ਆ। ਇਹ ਆ ਜੀ ਸਾਡੇ ਪਿੰਡ ਦੀ ਗਰਾਊਂਡ। ਇੱਥੇ ਨਿਆਣੇ ਮੈਚ ਲਾਉਂਦੇ ਆ, ਹੁਣੇ ਉਹ ਮੈਚ ਲਾ ਗਏ ਨਿਆਣੇ। ਹੁਣ ਲੱਗਣਾ ਇੱਥੇ ਐਤਵਾਰ ਨੂੰ ਮੈਚ, ਤੁਹਾਨੂੰ ਦਿਖਾ ਲਿਆ ਜਾਊਗਾ ਮੈਚ ਐਤਵਾਰ ਦਾ, ਠੀਕ ਹੈ ਜੀ। ਉਹ ਆ ਜੀ ਕਲੱਬ ਸਾਡੇ ਪਿੰਡ ਦਾ। ਇੱਥੇ ਨਿਆਣੇ ਆਉਣੇ ਵਾਲੇ ਹੀ ਆ ਹੁਣ ਵੇਟ ਵੂਟ ਚੱਕਣ, ਟਾਇਰ ਵਗੈਰਾ ਇੱਥੇ ਘੁਮਾਉਂਦੇ ਆ ਨਾ, ਚੱਕਦੇ ਜਾਣੀ ਕਿ। ਹੂੰ ਪੂਰੀ ਮਿਹਨਤ ਲਾਉਂਦੇ ਮੁੰਡੇ। ਹੁਣੇ ਉਹ ਮੁੰਡੇ ਖੇਡ ਕੇ ਗਏ, ਥੋੜ੍ਹਾ ਟਾਈਮ ਹੋਇਆ। ਇਹ ਆ ਜੀ ਸਾਡੇ ਪਿੰਡ ਦੀ ਗਰਾਊਂਡ, ਸਕੂਲ, ਠੀਕ ਹੈ ਜੀ। ਹੁਣ ਨਾਲੇ ਹੀ ਹੈਗਾ ਇੱਥੇ ਛੱਪੜ, ਨਾਲੇ ਛੱਪੜ ਆ। ਇੱਕ ਉੱਧਰਲੀ ਸਾਈਡ 'ਤੇ ਸਕੂਲ ਆ, ਉਹ ਵੀ ਤੁਹਾਨੂੰ ਦਿਖਾ ਲਿਆ ਜਾਊਗਾ, ਠੀਕ ਹੈ ਜੀ। ਇਹ ਛੱਪੜ ਨਾਲੇ ਹੀ ਇੱਥੇ ਇੱਦਾਂ ਗਰਾਊਂਡ ਦੇ ਨਾਲ ਹੀ ਛੱਪੜ ਆ। ਇਹ ਸਾਡੇ ਪਿੰਡ ਦਾ ਵਿਊ ਆਲੇ ਦੁਆਲੇ ਦਾ। ਹੁਣ ਤੁਹਾਨੂੰ ਦੂਜਾ ਸਕੂਲ ਦਿਖਾਲਦੇ ਆ। ਸਾਡੇ ਪਿੰਡ ਦਾ ਸਾਰਾ ਵਿਊ ਆਉਂਦਾ ਇੱਧਰ। ਉਹ ਮੰਦਰ ਮਾਤਾ ਜੀ ਦਾ। ਇਹ ਆ ਜੀ ਸਾਡੇ ਪਿੰਡ ਦਾ ਦੂਜਾ ਸਕੂਲ। ਅੱਗੇ ਤੁਹਾਨੂੰ ਦਿਖਾ ਲਿਆ ਸੀ ਪਹਿਲਾਂ ਜਿਹੜਾ ਵੱਡਾ ਸਕੂਲ ਜਿਹਨੂੰ ਕਹਿੰਦੇ ਆ, ਇਹ ਛੋਟਾ ਸਕੂਲ ਆ ਜਿੱਥੇ ਇਹ ਨਿਆਣੇ ਪੰਜਵੀਂ ਤੱਕ ਪੜ੍ਹਦੇ ਆ ਨਾ। ਹੁਣ ਤੁਹਾਨੂੰ ਦਿਖਾਲਾਂਗੇ ਅੰਦਰੋਂ, ਠੀਕ ਹੈ ਜੀ। ਤੁਸੀਂ ਜਾਤੇ ਦੇਖੋ ਜੀ ਬਾਹਰਲਾ ਗੇਟ ਸਕੂਲ ਦਾ, ਠੀਕ ਹੈ ਜੀ, ਉਹ ਜੋ ਕਿ ਬਹੁਤ ਖੂਬਸੂਰਤ ਬਣਾਇਆ ਗਿਆ ਪਿੰਡ ਵੱਲੋਂ ਹੈ ਨਾ, ਜਾਂ ਸਕੂਲ ਦੇ ਜਿਹੜੇ ਅਧਿਆਪਕ ਆ ਉਹਨਾਂ ਵੱਲੋਂ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਇਹ ਹੈ ਜੀ ਸਾਡੇ ਪਿੰਡ ਦਾ ਸ- ਸਕੂਲ ਜਿਹੜਾ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਹੈ ਜੀ, ਹੈ ਨਾ। ਬਹੁਤ ਹੀ ਵਧੀਆ ਜਾਣੀ ਕਿ ਬਣਾਇਆ ਹੈ ਨਾ ਸੋਹਣਾ ਸਕੂਲ ਸਾਡੇ ਪਿੰਡ ਦਾ। ਦੇਖੋ, ਚੇਂਜ ਹੋ ਗਿਆ ਕਾਫੀ ਕੁ ਕੁੱਖ ਹੈ ਨਾ, ਸਾਰਾ ਹੀ ਵਧੀਆ ਤਰੀਕੇ ਨਾਲ ਜਾਣੀ ਕਿ ਹੈ ਨਾ ਦੇਖੋ ਬਣਾਇਆ ਗਿਆ ਆ।
ਪੂਰੀ। ਇੱਕ ਗੱਲ ਦੇਖਣ ਵਾਲੀ ਵੀਰੋ, ਠੀਕ ਹੈ ਜੀ, ਜੋ ਵੀ ਇੱਥੇ ਦੇ ਮੁਖੀ ਆ, ਜਿੱਦਾਂ ਮੈਡਮ ਆ ਹੈ ਨਾ, ਜਿਹੜੇ ਮੇਨ ਆ, ਉਹਨੇ ਐਨ ਆਪਣੇ ਘਰ ਵਾਂਗੂ ਸਾਫ਼ ਸਫਾਈ ਸਕੂਲ ਦੀ ਰੱਖੀ ਹੋਈ, ਜਾਣੀ ਕਿ ਘਰ ਦਾ ਹਿੱਸਾ ਹੀ ਸਮਝਦੇ ਆ ਮੈਡਮ, ਹੈ ਨਾ। ਇਹ ਹੈ ਜੀ ਰੁੜਕੇ ਦਾ ਸਕੂਲ, ਜਿੱਥੇ ਨਿਆਣੇ ਪੜ੍ਹਨ ਆਉਂਦੇ ਆ ਸਾਡੇ ਪਿੰਡ ਦੇ, ਕਈ ਆਲੇ ਦੁਆਲੇ ਕਲੋਨੀਆਂ ਦੇ ਵਿੱਚੋਂ ਵੀ ਆਉਂਦੇ ਆ ਨਿਆਣੇ ਪੜ੍ਹਨ, ਹੈ ਨਾ। ਪੂਰਾ ਖੇਲਣੇ ਵਾਲਾ ਵੀ ਦੂਜਾ ਕੀਤਾ ਆ। ਉਹ ਬਾਥਰੂਮ ਸਾਡੇ ਸਕੂਲ ਦੇ, ਹੈ ਨਾ, ਟੈਂਕੀ ਵਗੈਰਾ। ਇੱਕ ਉਹ ਵੀ ਰੱਖਿਓ ਸਕੂਲ ਦੀ ਦੇਖਭਾਲ ਲਈ, ਹੈ ਨਾ, ਰੱਖਿਓ ਇੱਕ। ਇਹ ਜੀ ਖੇਲਣੇ ਵਾਲਾ ਜੁਗਾੜ। ਹਾਂਜੀ, ਨਿਆਣਿਆਂ ਦੇ ਖੇਲਣ ਨੂੰ ਅੱਧੀ ਛੁੱਟੀ ਵੇਲੇ ਖਿਡੌਣੇ, ਹੋਰ ਝੂਲਾ ਵਗੈਰਾ, ਹੈ ਨਾ, ਬੂਟੇ ਵਧੀਆ ਤਰੀਕੇ ਨਾਲ ਲਾਏ ਵਾ। ਨਿਆਣਿਆਂ ਦੀ ਹਰੇਕ ਸਹੂਲਤ, ਪਾਣੀ ਪੀਣ ਨੂੰ ਟੂਟੀਆਂ, ਹੈ ਨਾ, ਝੂਲੇ ਵਗੈਰਾ, ਵਾਟਰ ਕੂਲਰ ਵਗੈਰਾ, ਹੈ ਨਾ। ਆਹ ਭੱਠੀ ਨਿਆਣਿਆਂ ਦੇ ਰੋਟੀ ਪਾਣੀ ਦੇ, ਹੈ ਨਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਠੀਕ ਹੈ ਜੀ। ਸਾਡਾ ਆਪਣਾ YouTube channel P B zero ਅੱਠ ਵਾਲਾ, ਹੈ ਨਾ, ਸਰਕਾਰੀ ਪ੍ਰਾਇਮਰੀ ਸਕੂਲ। ਚਲੋ ਠੀਕ ਹੈ ਜੀ, ਟੱਕਰਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਠੀਕ ਹੈ। ਚੈਨਲ ਨੂੰ ਫੋਲੋ ਕਰੋ ਆਪਣੇ ਭਰਾ ਦੇ ਨੂੰ, ਠੀਕ ਹੈ ਜੀ। ਇਹ ਆ ਸਾਡੇ ਪਿੰਡ ਦਾ ਰੁੜਕੇ ਦਾ ਸਭ ਤੋਂ ਖੂਬਸੂਰਤ ਸਕੂਲ। ਮੈਂ ਵੀ ਇੱਥੇ ਪੜ੍ਹਿਆ ਹਾਂ ਜੀ, ਠੀਕ ਹੈ ਜੀ, ਜਿੱਥੇ ਬਹੁਤ ਸਹੂਲਤਾਂ ਨਿਆਣਿਆਂ ਨੂੰ ਮਿਲਦੀਆਂ ਹਨ, ਹਰੇਕ ਸਹੂਲਤ ਨਿਆਣਿਆਂ ਨੂੰ, ਜਾਣੀ ਕਿ ਫੈਮਲੀਆਂ ਨੂੰ ਮੈਡਮਾਂ ਵੀ ਟਰੀਟ ਕਰਦੀਆਂ ਨਾ ਮਾਪਿਆਂ ਨੂੰ ਵਧੀਆ, ਜਾਣੀ ਕਿ ਨਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।